ਅੱਜ ਮੈਂ ਵੀਰਪਾਲ ਕੌਰ ਇੰਸਾਂ, ਬਠਿੰਡਾ। ਅੱਜ ਸਵੇਰ ਮੈਂ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਸਰਦਾਰ ਵਲਟੋਹਾ ਜੀ ਨੂੰ ਸੁਣਿਆ। ਉਹਨਾਂ ਨੇ ਬਹੁਤ ਹੀ ਗਲਤ ਅਪਸ਼ਬਦ ਜਿਹੜੇ ਮੇਰੇ ਬਾਰੇ ਬੋਲੇ, ਮੇਰਾ ਨਾਮ ਲੈ ਕੇ ਸਪੈਸ਼ਲ ਬੋਲੇ, ਕਿਉਂਕਿ ਜੁਲਾਈ ਦੋ ਹਜ਼ਾਰ ਵੀਹ ਦੇ ਵਿੱਚ ਜਦੋਂ ਮੈਂ ਨਿਊਜ਼ ਅਠਾਰਾਂ ਤੇ ਆਈ ਸੀ ਤਾਂ ਉਦੋਂ ਗੱਲ ਚੱਲੀ ਸੀ ਇਹ, ਤੇ ਉਹ ਉਸ ਗੱਲ ਨੂੰ ਦੁਹਰਾ ਰਹੇ ਆ, ਮੇਰਾ ਨਾਮ ਲੈ ਕੇ ਦੁਹਰਾ ਰਹੇ ਆ। ਔਰ ਜਿਸ ਚੀਜ਼ ਦਾ ਮੈਨੂੰ ਸਭ ਤੋਂ ਦੁੱਖ ਹੋਇਆ ਉਹ ਸੀ ਉਹਨਾਂ ਦੀ ਭਾਸ਼ਾ, ਉਹਨਾਂ ਦੇ ਸ਼ਬਦ ਜੋ ਉਹਨਾਂ ਨੇ ਮੇਰੇ ਲਈ ਵਰਤੇ। ਮੈਂ ਸਰਦਾਰ ਵਲਟੋਹਾ ਸਾਹਿਬ ਨੂੰ ਇਹ ਪੁੱਛਣਾ ਚਾਹੁੰਦੀ ਹਾਂ ਵੀ ਉਹਨਾਂ ਨੇ ਕਿਹਾ ਵੀ ਅੱਜ ਅਸੀਂ ਰੌਲਾ ਰੋਲਾ ਪਾ ਕੇ ਉਸ ਨੂੰ ਅਸੀਂ ਝੂਠੀ ਸਾਬਤ ਕਰਤਾ, ਪਰ ਜਿਹੜੀ ਗੱਲ ਉਦੋਂ ਮੈਂ ਬੋਲੀ, ਮੈਂ ਵੀ ਤਾਂ ਏਡੀਜੀਪੀ ਸ਼ਸ਼ੀਕਾਂਤ ਸਾਹਿਬ ਜੀ ਦਾ ਹਵਾਲਾ ਦੇ ਕੇ ਗੱਲ ਬੋਲੀ ਸੀ, ਉਹੀ ਗੱਲ ਅੱਜ ਉਹ ਖੁਦ ਵੀ ਬੋਲ ਰਹੇ ਆ ਔਰ ਨਾਮ ਲੈ ਕੇ ਬੋਲ ਰਿਹਾ ਸ਼ਸ਼ੀਕਾਂਤ ਜੀ ਦਾ ਵੀ ਉਹ ਵੀ ਉਦੋਂ ਇਹੀ ਗੱਲ ਕਹਿੰਦੇ ਸੀ, ਬਾਦਲ ਸਾਹਿਬ ਦਾ ਨਾਂ ਰੱਖਦੇ ਸੀ ਤੇ ਬਾਅਦ ਦੇ ਵਿੱਚ ਉਹ ਮੁੱਕਰ ਗਏ। ਇਹ ਗੱਲ ਵੀ ਉਹ ਖੁਦ ਹੀ ਕਹਿ ਰਹੇ ਆ। ਉਹ ਮੁੱਕਰੇ ਪਹਿਲਾਂ ਨਹੀਂ ਸੀ, ਜਦੋਂ ਮੇਰੇ ਵਾਲਾ ਜਦੋਂ ਮੈਂ ਬੋਲਿਆ ਸੀ ਉਹਨਾਂ ਦਾ ਨਾਮ ਲੈ ਕੇ, ਉਸ ਤੋਂ ਬਾਅਦ ਮੁੱਕਰੇ ਸੀ ਉਹ। ਅੱਜ ਉਹ ਦੋਨੇ ਗੱਲਾਂ ਇਹ ਮੰਨੇ ਆ, ਜੋ ਗੱਲ ਮੈਂ ਉਸ ਟਾਈਮ ਕਹੀ ਸੀ ਅੱਜ ਉਹ ਗੱਲ ਖੁਦ ਉਹ ਬੋਲ ਰਹੇ ਆ। ਕੋਈ ਵੀ ਸੁਣ ਸਕਦਾ ਜੋ ਅੱਜ ਉਹਨਾਂ ਨੇ ਪੱਤਰਕਾਰਾਂ ਨਾਲ ਜੋ ਸੰਬੋਧਨ ਕਰ ਰਹੇ ਸੀ ਉਹ। ਪਰ ਜਿਹੜੀ ਸ਼ਬਦਾਵਲੀ ਜਾਂ ਜਿਹੜੇ ਸ਼ਬਦ ਉਹਨਾਂ ਨੇ ਮੇਰੇ ਲਈ ਵਰਤੇ, ਮੈਂ ਵਲਟੋਹਾ ਸਾਹਿਬ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਤੁਹਾਡਾ ਧਰਮ ਕਿਹੜਾ ਹੈ ਤੇ ਤੁਹਾਡਾ ਗੁਰੂ ਕੌਣ ਹੈ? ਕਿਉਂਕਿ ਮੈਂ ਵੀ ਸਿੱਖ ਧਰਮ ਨਾਲ ਬਿਲੋਂਗ ਕਰਦੀ ਹਾਂ। ਮੈਂ ਸਿੱਖ ਧਰਮ ਨੂੰ, ਸਾਡੇ ਸਾਰੇ ਰਿਸ਼ਤੇਦਾਰ, ਪਰਿਵਾਰ ਸਭ ਸਾਡੇ ਸਿੱਖ ਧਰਮ ਹੀ ਸਾਡਾ ਹੈ, ਸਭ ਦਾ ਸਿੱਖੀ ਨੂੰ ਸਾਰੇ ਮੰਨਦੇ ਆ। ਦਸ ਗੁਰੂ ਸਾਹਿਬਾਨਾਂ ਦੇ ਵਿੱਚੋਂ ਕਿਸੇ ਵੀ ਗੁਰੂ ਸਾਹਿਬਾਨ ਨੇ ਸਾਨੂੰ ਅਜਿਹੀ ਭਾਸ਼ਾ ਬੋਲਣ ਵਾਸਤੇ ਨਹੀਂ ਸਿਖਾਇਆ। ਜੇ ਅੱਜ ਅਸੀਂ ਦਸ ਗੁਰੂਆਂ ਦਾ ਜੋ ਸਰੂਪ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ, ਅਸੀਂ ਉਹਨਾਂ ਨੂੰ ਮੰਨਦੇ ਹਾਂ ਜੀ, ਤਾਂ ਉਹ ਵੀ ਸਾਨੂੰ ਇਹ ਨਹੀਂ ਸਿਖਾਉਂਦੇ ਕਿ ਅਸੀਂ ਮਤਲਬ ਇੱਕ ਇੱਜ਼ਤਦਾਰ ਔਰਤ ਦੇ ਲਈ ਇਹੋ ਜਿਹੀ ਭਾਸ਼ਾ ਵਰਤੀਏ। ਗੁਰੂ ਨਾਨਕ ਦੇਵ ਜੀ ਨੇ ਤਾਂ ਸਾਨੂੰ ਇਹ ਸਿਖਾਇਆ ਕਿ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਤੇ ਫਿਰ ਜੇ ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜਾਂ ਦਸਾਂ ਗੁਰੂਆਂ ਸਾਹਿਬਾਨਾਂ ਦੀ ਇਹਨਾਂ ਇੱਕ ਵਾਕ ਤੇ ਅਸਰ ਕਰਦੇ ਹੁੰਦੇ ਤਾਂ ਸ਼ਾਇਦ ਵਲਟੋਹਾ ਸਾਹਿਬ ਇਹੋ ਜਿਹੀ ਸ਼ਬਦਾਵਲੀ ਕਦੇ ਨਾ ਵਰਤਦੇ। ਪਰ ਮੈਨੂੰ ਲੱਗਦਾ ਵੀ ਇਹਨਾਂ ਲੋਕਾਂ ਦਾ ਕੋਈ ਧਰਮ ਨਹੀਂ ਹੁੰਦਾ, ਕੋਈ ਇਹਨਾਂ ਦਾ ਗੁਰੂ ਨਹੀਂ ਹੁੰਦਾ।
ਇਸ ਕਰਕੇ ਹੀ ਇਹ ਭੜਕੇ ਹੋਏ ਲੋਕ ਹੁੰਦੇ ਆ, ਇਸੇ ਕਰਕੇ ਹੀ ਇਹ ਲੋਕ ਇਹੋ ਜਿਹੀ ਸ਼ਬਦਾਵਲੀ ਵਰਤਦੇ ਆ। ਮੈਂ ਇੱਕ ਇੱਜ਼ਤਦਾਰ ਪਰਿਵਾਰ ਦੇ ਵਿੱਚੋਂ ਆਈ ਹੋਈ ਹਾਂ, ਕੋਈ ਇਹ ਨਹੀਂ ਹੈ। ਮੇਰਾ ਜੋ ਪਰਿਵਾਰ ਹੈ ਬਰਗਾੜੀ ਪਿੰਡ ਦੇ ਵਿੱਚ ਢਿੱਲੋਂ ਪਰਿਵਾਰ ਹੈ, ਇੱਕ ਇੱਜ਼ਤਦਾਰ ਪਰਿਵਾਰ ਹੈ ਔਰ ਸਾਰਾ ਪਰਿਵਾਰ ਵੀ ਮੇਰਾ ਇੱਜ਼ਤਦਾਰ ਪਰਿਵਾਰ। ਔਰ ਮੈਂ ਖੁਦ ਟ੍ਰਿਪਲ ਐਮ ਏ ਬੀਐਡ ਹੈ ਔਰ ਸਰਕਾਰੀ ਸਕੂਲ ਦੇ ਵਿੱਚ ਐਜ ਏ ਲੈਕਚਰਰ ਮੈਂ ਕੰਮ ਕੀਤਾ ਹੋਇਆ। ਜਿੱਥੇ ਜਿੱਥੇ ਵੀ ਮੈਂ ਕੰਮ ਕੀਤਾ ਜਾਂ ਜਿੱਥੇ ਜਿੱਥੇ ਮੈਂ ਰਹੀ ਜਾਂ ਜਿਸ ਮੁਹੱਲੇ 'ਚ ਮੈਂ ਰਹਿੰਦੀ ਹਾਂ, ਵਲਟੋਹਾ ਸਾਹਿਬ ਆ ਕੇ ਪੁੱਛ ਸਕਦੇ ਆ ਕਿ ਸਾਡਾ ਰਹਿਣ ਸਹਿਣ ਜਾਂ ਸਾਡੀ ਬੋਲੀ ਜਾਂ ਸਾਡਾ ਜੋ ਵਰਤਾਓ ਹੈ ਜਾਂ ਸਾਡਾ ਦੂਸਰੇ ਲੋਕਾਂ ਨਾਲ ਮੇਲ ਮਿਲਾਪ, ਖਾਸ ਕਰਕੇ ਸਿੱਖ ਭਾਈਚਾਰੇ ਨਾਲ, ਉਹ ਸਾਡਾ ਕਿਹੋ ਜਿਹਾ। ਜਦੋਂ ਕੁਝ ਜਾਣਦੇ ਨਹੀਂ ਤਾਂ ਫਿਰ ਬਹੁਤ ਦੁੱਖ ਹੁੰਦਾ ਹੈ ਕਿ ਇਹੋ ਜਿਹੇ ਲੋਕ ਮੀਡੀਆ 'ਚ ਆਉਂਦੇ ਆ ਤੇ ਆ ਕੇ ਜੋ ਉਹਨਾਂ ਦੇ ਮੂੰਹ ਵਿੱਚ ਆਉਂਦਾ ਜਾਂ ਉਹਨਾਂ ਦੇ ਘਰਾਂ ਦੇ ਵਿੱਚ ਉਹਨਾਂ ਦੀਆਂ ਜੋ ਔਰਤਾਂ, ਉਹਨਾਂ ਦੀਆਂ ਜੋ ਮਾਵਾਂ ਜਾਂ ਭੈਣਾਂ ਜਾਂ ਧੀਆਂ, ਸ਼ਾਇਦ ਫਿਰ ਹੋ ਸਕਦਾ ਉਹ ਉਹਨਾਂ ਨਾਲ ਵੀ ਇਹੋ ਜਿਹੀ ਸ਼ਬਦਾਵਲੀ ਹੀ ਵਰਤਦੇ ਹੋਣ, ਕਿਉਂਕਿ ਮੈਂ ਤਾਂ ਇਹੋ ਸ਼ਬਦਾਵਲੀ ਕਦੇ ਵੀ ਸਿੱਖ ਪਰਿਵਾਰਾਂ ਦੇ ਵਿੱਚ ਨਹੀਂ ਸੁਣੀ ਕਦੇ ਵੀ। ਮਤਲਬ ਘਟੀਏ ਤੋਂ ਘਟੀਆ ਇਨਸਾਨ ਵੀ ਜਿਹਨੂੰ ਪਿੰਡ ਦੇ ਵਿੱਚ ਕਹਿ ਦਿੱਤਾ ਜਾਂਦਾ ਸੀ ਵੀ, ਉਹਦੇ ਤੋਂ ਵੀ ਮੈਂ ਕਦੇ ਇਹੋ ਜਿਹੀ ਸ਼ਬਦਾ ਸ਼ਬਦਾਵਲੀ ਹੈ ਜਿਹੜੀ ਉਹ ਨਹੀਂ ਸੁਣੀ ਜੋ ਵਲਟੋਹਾ ਸਾਹਿਬ ਨੇ ਅੱਜ ਬੋਲੀ ਹੈ। ਬਹੁਤ ਦੁੱਖ ਦੀ ਗੱਲ ਹੈ। ਉਹ ਇਸ ਗੱਲ ਦਾ ਜਵਾਬ ਦੇਣ, ਉਹ ਆਪਣਾ ਧਰਮ ਦੱਸਣ ਤੇ ਆਪਣਾ ਗੁਰੂ ਦੱਸਣ, ਕਿਸ ਗੁਰੂ ਤੋਂ ਔਰ ਕਿਸ ਧਰਮ ਤੋਂ ਉਹਨਾਂ ਨੇ ਇਸ ਤਰ੍ਹਾਂ ਦੀ ਸ਼ਬਦਾਵਲੀ ਬੋਲਣੀ ਸਿੱਖੀ ਹੈ। ਸਾਡਾ ਜੋ ਗੁਰੂ ਹੈ ਇਸ ਸਮੇਂ, ਪਹਿਲਾਂ ਵੀ ਅਸੀਂ ਜੋ ਮਤਲਬ ਕਿ ਪਿੱਛੋਂ ਮੰਨਦੇ ਆਏ ਹਾਂ, ਨਾ ਦਸ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਸਿੱਖਿਆ ਦਿੱਤੀ ਹੈ ਤੇ ਨਾ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਿੰਦੇ ਆ। ਔਰ ਜੋ ਮੇਰੇ ਹੁਣ ਗੁਰੂ ਹੈ ਸੰਤ ਡਾਕਟਰ ਗੁਰਮੀਤ ramrahim Singh ji Insan, ਸਾਨੂੰ ਉਹ ਪ੍ਰੇਮ ਦਾ ਹੀ ਮਾਰਗ ਦੱਸ ਕੇ ਗਏ ਆ, ਪ੍ਰੇਮ ਹੀ ਕਰਨਾ ਸਿਖਾਇਆ ਔਰ ਉਹੀ ਅਸੀਂ ਕਰ ਰਹੇ ਹਾਂ, ਔਰ ਸਭ ਨਾਲ ਮਿੱਠਾ ਬੋਲਣਾ ਉਹੀ ਅਸੀਂ ਅੱਜ ਕਰ ਰਹੇ ਹਾਂ। ਅਸੀਂ ਆਪਦੀਆਂ ਗੁਰੂ ਦੇ ਸਿੱਖਿਆਵਾਂ ਤੇ ਚੱਲ ਰਹੇ ਹਾਂ। ਦੂਸਰੀ ਗੱਲ ਜਿਹੜੀ ਪ੍ਰਦੀਪ ਕਲੇਰ ਵਾਲੀ ਹੈ, ਮੈਂ ਖੁਦ ਬਰਗਾੜੀ ਪਿੰਡ ਤੋਂ ਬਿਲੋਂਗ ਕਰਦੀ ਹਾਂ। ਮੈਨੂੰ ਪਤਾ ਹੈ ਜੋ ਸਾਡੇ ਗਰੀਬ ਪ੍ਰੇਮੀ ਸੀ ਉਸ ਟਾਈਮ ਜਦੋਂ ਘਟਨਾ ਤੋਂ ਬਾਅਦ ਇਹ ਫੜੋ ਫੜਾਈ ਹੁੰਦੀ ਹੈ, ਕੈਪਟਨ ਸਰਕਾਰ ਦੇ ਟਾਈਮ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਜਦੋਂ ਇਹ ਫੜੋ ਫੜਾਈ ਸ਼ੁਰੂ ਹੁੰਦੀ ਹੈ, ਜਿਹੜੇ ਸਾਡੇ ਗਰੀਬ ਪ੍ਰੇਮੀ ਸਾਡੇ ਇਲਾਕੇ ਦੇ, ਕੋਟਕਪੂਰਾ ਇਲਾਕੇ ਦੇ, ਉਹਨਾਂ ਨੂੰ ਪੁਲਿਸ ਨੇ ਇੰਨਾ ਜ਼ਿਆਦਾ ਕੁੱਟਿਆ ਸੀ, ਇੰਨਾ ਜ਼ਿਆਦਾ ਕੁੱਟਿਆ ਸੀ ਕਿ ਉਹਨਾਂ ਤੋਂ ਚੱਲਿਆ ਵੀ ਨਹੀਂ ਜਾਂਦਾ ਸੀ। ਹਾਲਾਂਕਿ ਉਹਨਾਂ ਗਰੀਬ ਪ੍ਰੇਮੀਆਂ ਦਾ ਕੋਈ ਦੋਸ਼ ਨਹੀਂ ਸੀ, ਪਰ ਜਿਨ੍ਹਾਂ ਨੂੰ ਸਾਰੇ ਮਤਲਬ ਸਾਰੇ, ਚਾਹੇ ਕੋਈ ਕਮਿਸ਼ਨ ਬੈਠਾ, ਚਾਹੇ ਜਿਵੇਂ ਵੀ ਹੈ, ਚਾਹੇ ਸੈੱਟ ਬੈਠਾ, ਜਿਨ੍ਹਾਂ ਦਾ ਨਾਮ ਮੇਨ ਸੀ ਵੀ ਇਹ ਬੰਦਾ ਮੇਨ ਹੈ, ਪ੍ਰਦੀਪ ਕਲੇਰ ਦਾ ਮੇਨ ਦੇ ਵਿੱਚ ਨਾਮ ਆਉਂਦਾ ਵੀ ਇਹਨਾਂ ਨੇ ਸਾਜ਼ਿਸ਼ ਰਚੀ, ਇਹਨਾਂ ਨੇ ਸਾਰਾ ਕੁਝ ਕੀਤਾ, ਉਹਨਾਂ ਨੂੰ ਪੁਲਿਸ ਇੱਕ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਆਪਾਂ ਪ੍ਰਾਹੁਣਾ ਬਣਾ ਕੇ ਰੱਖਣਾ, ਇਸ ਤਰ੍ਹਾਂ ਉਹਦੀ ਪ੍ਰਾਹੁਣਾਚਾਰੀ ਕੀਤੀ ਗਈ। ਔਰ ਉਸ ਤੋਂ ਬਾਅਦ ਕਿਵੇਂ ਉਹਨੂੰ ਛੱਡਿਆ ਗਿਆ, ਕਿਵੇਂ ਮਤਲਬ ਉਹਦੀ ਅੱਜ ਜ਼ਮਾਨਤ ਵੀ ਹੋ ਜਾਂਦੀ ਹੈ ਤੇ ਕਿਸ ਤਰ੍ਹਾਂ ਉਹ ਆ ਕੇ ਮੀਡੀਆ ਦੇ ਵਿੱਚ ਵੀ ਬੋਲਦਾ। ਔਰ ਸਭ ਤੋਂ ਹੈਰਾਨੀ ਦੀ ਗੱਲ, ਪੰਜਾਬ ਪੁਲਿਸ ਦੇ ਉੱਤੇ ਉਹਨੇ ਕਿੱਡੀ ਵੱਡੀ ਚਪੇੜ ਮਾਰੀ ਹੈ ਅੱਜ ਮੀਡੀਆ ਦੇ ਵਿੱਚ ਬੈਠ ਕੇ।
ਉਹ ਕਹਿ ਰਿਹਾ ਸੀ ਵੀ ਮੈਨੂੰ ਤਾਂ ਕੋਈ ਨੋਟਿਸ ਹੀ ਨਹੀਂ ਮਿਲਿਆ, ਮੈਨੂੰ ਇੱਕ ਵੀ ਨੋਟਿਸ। ਕਮਾਲ ਦੀ ਗੱਲ ਹੈ, ਇੰਨੀਆਂ ਸਿੱਟਾਂ ਬਣੀਆਂ, ਸਰਕਾਰਾਂ ਬਦਲ ਗਈਆਂ, ਤੀਜੀ ਸਰਕਾਰ ਆ ਗਈ ਇਹ, ਤੇ ਤਿੰਨ ਸਰਕਾਰਾਂ ਚੋਂ ਕਿਸੇ ਨੇ ਵੀ ਜਿਹੜਾ ਮੁੱਖ ਦੋਸ਼ੀ ਸੀ ਉਹਨੂੰ ਇੱਕ ਵੀ ਨੋਟਿਸ ਨਹੀਂ ਭੇਜਿਆ। ਉਹ ਕਹਿੰਦਾ ਮੇਰੇ ਘਰੇ ਕੋਈ ਨੋਟਿਸ ਨਹੀਂ ਗਿਆ, ਮੈਂ ਤਾਂ ਤਿੰਨ ਮਾਰਚ ਦੋ ਹਜ਼ਾਰ ਚੌਵੀ ਤੱਕ ਉੱਥੇ ਡੇਰੇ ਦੇ ਵਿੱਚ ਹੀ ਰਹਿੰਦਾ ਸੀ, ਮੈਂ ਪੰਜਾਬ 'ਚ ਵੀ ਆਉਂਦਾ ਸੀ, ਮੈਂ ਹਰਿਆਣੇ 'ਚ ਵੀ ਜਾਂਦਾ ਸੀ, ਮੈਂ ਜਿੱਥੇ ਮੇਰੇ ਕੰਮ ਹੁੰਦੇ ਸੀ ਮੈਂ ਜਾਂਦਾ ਸੀ। ਔਰ ਉਸਨੇ ਇਹ ਵੀ ਕਿਹਾ ਕਿ ਮੈਂ ਤਾਂ ਜਹਾਜ਼ਾਂ ਤੇ ਵੀ ਜਾਂਦਾ ਸੀ। ਤਾਂ ਦੇਖੋ, ਮੈਂ ਜਿਹੜੀ ਸਾਡੀ ਸਿੱਖ ਸੰਗਤ ਹੈ ਉਹਨਾਂ ਨੂੰ ਵੀ ਅਪੀਲ ਕਰਦੀ ਹਾਂ ਵੀ ਜਿਹੜੇ ਇਹੋ ਜਿਹੇ ਲੋਕ ਹੁੰਦੇ ਆ, ਇੱਕ ਇੱਕ ਮਤਲਬ ਪਾਰਟੀ ਕਹਿ ਲਓ ਜਾਂ ਕੁਝ ਲੋਕਾਂ ਨੇ ਜਾਂ ਜਿਹੜੇ ਰਾਜਗੱਦੀ ਦੇ ਭੁੱਖੇ ਸੀ, ਉਹਨਾਂ ਨੇ ਸਿਰਫ ਤੇ ਸਿਰਫ ਵੀ ਸਾਡੀ ਰਾਜਗੱਦੀ ਬਣੀ ਰਹੇ, ਆਪਦੀ ਮਤਲਬ ਰਾਜਗੱਦੀ ਬਣਾਉਣ ਦੀ ਖਾਤਰ ਆਪਣੇ ਹੀ ਗੁਰੂ ਨੂੰ ਗਲੀਆਂ ਵਿੱਚ ਰੋਲ ਲਿਆ। ਦੂਸਰੇ ਜੋ ਸਾਡੀ ਮੈਨੇਜਮੈਂਟ ਕਮੇਟੀ ਆ, ਉਹਨਾਂ ਨੂੰ ਗੁਰਗੱਦੀ ਚਾਹੀਦੀ ਸੀ, ਉਹਨਾਂ ਨੇ ਗੁਰਗੱਦੀ ਦੀ ਖਾਤਰ, ਪੈਸੇ ਦੀ ਖਾਤਰ ਆਪਣੇ ਗੁਰੂ ਨੂੰ ਝੂਠੇ ਦੋਸ਼ ਲਾ ਕੇ ਜੇਲ੍ਹ 'ਚ ਭੇਜਤਾ। ਦੋਨਾਂ 'ਚ ਫਰਕ ਕੋਈ ਨਹੀਂ ਹੈ। ਮੈਂ ਸਾਰੀ ਸਿੱਖ ਸੰਗਤ ਨੂੰ ਅਪੀਲ ਕਰਦੀ ਹਾਂ ਕਿ ਸਾਨੂੰ ਇਹਨਾਂ ਲੋਕਾਂ ਦੀਆਂ ਜਿਹੜੀਆਂ ਲੂੰਬੜ ਚਾਲਾਂ ਉਹਨਾਂ ਨੂੰ ਸਮਝਣਾ ਚਾਹੀਦਾ। ਸਾਨੂੰ ਆਪਸੀ ਭਾਈਚਾਰਾ ਤੇ ਪ੍ਰੇਮ ਹਮੇਸ਼ਾ ਬਣਾ ਕੇ ਰੱਖਣਾ ਚਾਹੀਦਾ। ਜੋ ਸਿੱਖਿਆ ਸਾਡੇ ਗੁਰੂ ਸਾਹਿਬਾਨ ਸਾਨੂੰ ਦੇ ਗਏ ਜਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਸਿੱਖਿਆ ਦਿੰਦਾ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਸਿੱਖਿਆਵਾਂ ਤੇ ਚੱਲੀਏ ਤੇ ਅਸੀਂ ਪੰਜਾਬ ਦੇ ਮਾਹੌਲ ਨੂੰ ਕਦੇ ਵੀ ਖਰਾਬ ਨਾ ਹੋਣ ਦੇਈਏ। ਇਹਨਾਂ ਲੋਕਾਂ ਦੇ ਪਿੱਛੇ, ਇਹਨਾਂ ਲਾਲਚੀ ਤੇ ਸਵਾਰਥੀ ਨੇਤਾਵਾਂ ਦੇ ਪਿੱਛੇ ਲੱਗ ਕੇ ਜਾਂ ਕੁਝ ਜਿਵੇਂ ਸਾਡੇ ਡੇਰੇ ਦੀ ਪ੍ਰਬੰਧਕੀ ਕਮੇਟੀ ਆ, ਪ੍ਰਦੀਪ ਕਲੇਰ ਨੇ ਬੋਲਿਆ, ਇੱਕ ਸੌ ਚੌਂਹਠ ਚੋਂ ਨੇ ਬਿਆਨ ਦਰਜ ਕਰਵਾਤੇ, ਪਰ ਇੱਕ ਵੀ derasachasauda ਦਾ ਬੁਲਾਰਾ ਬਾਹਰ ਆ ਕੇ ਪ੍ਰਦੀਪ ਕਲੇਰ ਦੀ ਗੱਲ ਨੂੰ ਕੱਟ ਨਹੀਂ ਰਿਹਾ ਕਿਸੇ ਨੇ ਵੀ, ਨਾ ਪਹਿਲਾਂ ਤੇ ਨਾ ਹੁਣ। ਉਹ ਦੋ ਤਿੰਨ ਦੋ ਦਿਨ ਦਾ ਕੱਲ ਦਾ ਮੀਡੀਆ 'ਚ ਆ ਰਿਹਾ, ਬਿਲਕੁਲ ਹੀ ਡੇਰੇ ਵੱਲੋਂ ਚੁੱਪਚਾਪ ਹੈ। ਡੇਰੇ ਦੀ ਮੈਨੇਜਮੈਂਟ ਕਮੇਟੀ ਸਾਡੇ ਗੁਰੂ ਪਿਤਾ ਜੀ ਦੇ ਹੱਕ ਦੇ ਵਿੱਚ ਬਿਲਕੁਲ ਨਹੀਂ ਖੜ ਰਹੀ। ਉਹ ਕਿਉਂ ਨਹੀਂ ਕਹਿ ਰਹੀ ਵੀ ਜੋ ਪ੍ਰਦੀਪ ਕਲੇਰ ਬੋਲ ਰਿਹਾ ਉਹ ਗਲਤ ਬੋਲ ਰਿਹਾ? ਡੇਰੇ ਦੇ ਵਿੱਚ ਉਹ ਕਹਿੰਦਾ ਮੈਂ ਰਹਿੰਦਾ ਰਿਹਾ, ਮੇਰੀ ਉੱਥੇ ਹੀ ਵਾਈਫ ਰਹਿੰਦੀ ਸੀ, ਉੱਥੇ ਇੰਟਰਨੈਸ਼ਨਲ ਸਕੂਲ ਦੇ ਵਿੱਚ ਉਹਦੀ ਬੱਚੀ ਪੜ੍ਹ ਰਹੀ ਹੈ। ਤਾਂ ਸਾਰੇ ਪੰਜਾਬ ਦੀ ਜਿਹੜੇ ਲੋਕ ਹੈ ਇਸ ਗੱਲ ਤੋਂ ਚੁਕੰਨੇ ਹੋ ਜਾਓ। derasachasauda ਜਿਹੜੀ ਮੈਨੇਜਮੈਂਟ ਕਮੇਟੀ ਹੈ ਜਾਂ akalidal ਵਿੱਚ ਕੋਈ ਫਰਕ ਨਹੀਂ ਹੈ, ਇੱਕੋ ਹੀ ਥਾਲੀ ਦੇ ਚੱਟੇ ਵੱਟੇ ਆ ਇਹ। ਇਹਨਾਂ ਦਾ ਮਕਸਦ ਇੱਕੋ ਹੀ ਹੈ ਵੀ ਸਾਡੀ ਸਿੱਖ ਸੰਗਤ ਤੇ ਪ੍ਰੇਮੀਆਂ ਨੂੰ ਆਪਸ ਵਿੱਚ ਲੜਾ ਕੇ ਆਪਣਾ ਜਿਹੜਾ ਉੱਲੂ ਸਿੱਧਾ ਕਰਨਾ।
ਸਾਰੀ ਸਿੱਖ ਸੰਗਤ ਨੂੰ ਇੱਕ ਸੱਚੇ ਸੰਤ ਦਾ ਨਿੰਦਕ ਬਣਾ ਦਿੱਤਾ ਗਿਆ। ਸਾਹਿਬ ਸ਼੍ਰੀ ਸੁਖਮਨੀ ਸਾਹਿਬ ਦੇ ਵਿੱਚ ਜੋ ਸੰਤਾਂ ਦੀ ਨਿੰਦਾ ਦਾ ਦਿੱਤਾ ਹੋਇਆ, ਉਹ ਸਾਰੇ ਭਾਗੀਦਾਰ ਇੱਕ ਸਿੱਖ ਸੰਗਤ ਨੂੰ ਬਣਾ ਦਿੱਤਾ ਗਿਆ। ਤੇ ਪ੍ਰਦੀਪ ਕਲੇਰ ਵਰਗੇ ਲੋਕ, ਜਿਨ੍ਹਾਂ ਨੂੰ ਕੋਈ ਪਿੰਡ ਦਾ ਸਰਪੰਚ ਨਹੀਂ ਸੀ ਪੁੱਛਦਾ ਹੁੰਦਾ, ਅੱਜ ਉਹ ਅਮਿਤ ਸ਼ਾਹ ਨਾਲ ਬੈਠ ਕੇ ਗੱਲਾਂ ਕਰਦਾ। ਦੋ ਹਜ਼ਾਰ ਚੌਦਾਂ ਦੀ ਵੀਡੀਓ ਪਈ ਆ ਉਹਦੀ। ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠ ਜਾਂਦਾ ਹੈ। ਅਮਿਤ ਸ਼ਾਹ ਦੇ ਨਾਲ ਪ੍ਰਧਾਨ ਮੰਤਰੀ ਦੀ ਕੁਰਸੀ ਹੁੰਦੀ ਹੈ ਔਰ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਬੈਠ ਜਾਂਦਾ ਹੈ ਔਰ ਅਮਿਤ ਸ਼ਾਹ ਨਾਲ ਬੈਠ ਕੇ ਹੱਸ ਹੱਸ ਗੱਲਾਂ ਕਰਦਾ ਹੈ। ਤੁਸੀਂ ਆਪ ਸੋਚੋ ਫਿਰ ਉਹ ਇਨਸਾਨ ਕੌਣ ਹੈ ਤੇ ਕਿੰਨੀ ਉਹਦੀ ਪਾਵਰ ਹੈ ਤੇ ਕਿਸ ਤਰ੍ਹਾਂ ਉਹਦੇ ਬੈਕ ਤੇ ਕੌਣ ਹੈ। derasachasauda ਆਪਦੇ ਗੁਰੂ ਦਾ ਨਹੀਂ ਬਣਿਆ, ਸਿਰਫ ਤੇ ਸਿਰਫ ਜਿਹੜੀ ਇਹਦੀ ਮੈਨੇਜਮੈਂਟ ਕਮੇਟੀ ਹੈ, ਆਪਦੇ ਸਵਾਰਥ ਸਿੱਧ ਕਰਨ ਵਾਸਤੇ, ਗੁਰਗੱਦੀ ਲੈਣ ਵਾਸਤੇ, ਜਿਹੜੀ ਡੇਰੇ ਦੀ ਪ੍ਰਾਪਰਟੀ ਉੱਤੇ ਕਬਜ਼ਾ ਕਰਨ ਵਾਸਤੇ। ਇੱਕ ਵੀ ਸ਼ਬਦ ਪ੍ਰਦੀਪ ਕਲੇਰ ਦਾ ਕੱਟ ਨਹੀਂ ਰਹੀ ਹੈ। ਕਿਉਂ ਨਹੀਂ ਮੀਡੀਆ ਦੇ ਵਿੱਚ ਸਾਰੀ ਮੈਨੇਜਮੈਂਟ ਕਮੇਟੀ ਬੈਠਦੀ? ਕਿਉਂ ਨਹੀਂ ਕੋਈ ਬੁਲਾਰਾ ਮੀਡੀਆ ਦੇ ਵਿੱਚ ਆਉਂਦਾ? ਕਿਉਂ ਨਹੀਂ ਕਹਿੰਦਾ ਕਿ ਵੀ ਸਾਡੇ ਗੁਰੂ ਪਿਤਾ ਤੇ ਜੋ ਦੋਸ਼ ਲਾ ਰਿਹਾ ਪ੍ਰਦੀਪ ਕਲੇਰ, ਉਹ ਗਲਤ ਲਗਾ ਰਿਹਾ? ਹਨੀਪ੍ਰੀਤ ਔਰ ਜੋ ਰਕੇਸ਼ ਦਿੜਬਾ ਦਾ ਨਾਮ ਲਿਆ ਜਾ ਰਿਹਾ ਤੇ ਫਿਰ ਕਿਉਂ ਨਹੀਂ ਮਾਨ ਸਰਕਾਰ ਵੀ ਉਹਨਾਂ ਨੂੰ ਫੜਦੀ? ਜਦੋਂ ਤੁਸੀਂ ਛੋਟੇ-ਛੋਟੇ ਪ੍ਰੇਮੀ, ਜਿਹੜੇ ਗਰੀਬ ਪ੍ਰੇਮੀ, ਬਹੁਤ ਗਰੀਬ ਪ੍ਰੇਮੀਆਂ ਨੂੰ ਪਹਿਲਾਂ ਸ਼ੁਰੂ 'ਚ ਫੜਿਆ ਗਿਆ ਸੀ, ਉਹਨਾਂ ਦੇ ਨਾਲ ਇੰਨਾ ਬੁਰਾ ਵਿਵਹਾਰ ਕੀਤਾ ਗਿਆ, ਤੇ ਅੱਜ ਫਿਰ ਜਦੋਂ ਉਹ ਕੋਰਟ ਦੇ ਵਿੱਚ ਵੀ ਨਾਮ ਲੈ ਲੈਂਦਾ ਹੈ ਤੇ ਫਿਰ ਕਿਉਂ ਨਹੀਂ ਪੰਜਾਬ ਪੁਲਿਸ ਉਹਨਾਂ ਨੂੰ ਫੜ ਕੇ ਲਿਆਉਂਦੀ? ਹਨੀਪ੍ਰੀਤ ਜੀ ਦਾ ਨਾਮ ਲੈਂਦਾ ਜਾਂ ਰਕੇਸ਼ ਦਿੜਬਾ ਜੀ ਦਾ ਨਾਮ ਲਿਆ ਜਾਂਦਾ, ਕਿਉਂ ਨਹੀਂ ਪੰਜਾਬ ਪੁਲਿਸ ਉਹਨੂੰ ਫੜ ਕੇ ਲਿਆਉਂਦੀ? ਕੱਲ੍ਹ ਨੂੰ ਇਹੀ ਲੋਕ ਜਦੋਂ ਆਉਣਗੇ ਕਦੇ ਇਸੇ ਤਰ੍ਹਾਂ ਮੀਡੀਆ ਦੇ ਵਿੱਚ, ਉਹ ਕਹਿਣਗੇ ਸਾਨੂੰ ਤਾਂ ਕੋਈ ਨੋਟਿਸ ਹੀ ਨਹੀਂ ਮਿਲਿਆ। ਤਾਂ ਸਾਰੀ ਸਿੱਖ ਸੰਗਤ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਲੋਕਾਂ ਦੀ ਜੋ ਸੋਚ ਹੈ ਬਹੁਤ ਘਟੀਆ ਸੋਚ ਹੈ, ਇਹਨਾਂ ਦੀ ਸੋਚ ਨੂੰ ਹੁਣ ਸਮਝੋ ਤੇ ਆਪਸੀ ਭਾਈਚਾਰਾ ਤੇ ਪ੍ਰੇਮ ਹੈ ਜਿਹੜਾ ਉਹ ਜ਼ਰੂਰ ਪੰਜਾਬ ਦੇ ਵਿੱਚ ਬਣਿਆ ਰਹਿਣਾ ਚਾਹੀਦਾ ਹੈ। ਇੱਕ ਸੱਚੇ ਸੰਤ ਦੀ ਨਿੰਦਾ ਨਹੀਂ ਹੋਣੀ ਚਾਹੀਦੀ। ਸਾਡੇ ਗੁਰੂ ਪਿਤਾ ਜੀ ਪਹਿਲਾਂ ਵੀ ਸੱਚੇ ਸੀ ਤੇ ਹੁਣ ਵੀ ਸੱਚੇ, ਅਸੀਂ ਅੱਜ ਵੀ ਉਸੇ ਸਟੈਂਡ ਤੇ ਖੜੇ ਹਾਂ। ਉਹ ਨਿਰਦੋਸ਼ ਹੈ ਤੇ ਨਿਰਦੋਸ਼ ਸਾਬਤ ਹੋਣਗੇ ਇੱਕ ਦਿਨ, ਪਰ ਸਾਡੀ ਡੇਰੇ ਦੀ ਮੈਨੇਜਮੈਂਟ ਕਮੇਟੀ ਨੇ ਉਹਨਾਂ ਨੂੰ ਦੋਸ਼ੀ ਬਣਾ ਕੇ ਜੇਲ੍ਹ ਭੇਜਿਆ ਹੋਇਆ। ਇੱਥੋਂ ਤੱਕ ਕਿ ਹੁਣ ਦੋ ਹਜ਼ਾਰ ਬਾਈ ਦਾ ਜੋ ਪੈਰੋਲ ਤੇ ਬਾਰ-ਬਾਰ ਆ ਰਿਹਾ, ਉਹ ਵੀ ਸਾਡੇ ਗੁਰੂ ਪਿਤਾ ਜੀ ਨਹੀਂ ਹੈ। ਉਹਨਾਂ ਨਾਲ ਇੱਕ ਹੋਰ ਵੱਡੀ ਸਾਜ਼ਿਸ਼ ਜੋ ਹੋਈ ਹੈ, ਜੋ ਅਸਲੀ ਸੰਤ ਆ ਉਹ ਪਤਾ ਨਹੀਂ ਕਿੱਥੇ ਹੈ, ਪਰ ਉਹਨਾਂ ਦੀ ਜਗ੍ਹਾ ਤੇ ਇੱਕ ਨਕਲੀ ਬਹਿਰੂਪੀਏ ਤਿਆਰ ਕਰਕੇ, ਇੱਕ ਨਹੀਂ ਤਿੰਨ ਚਾਰ ਬਹਿਰੂਪੀਏ ਆਉਂਦੇ ਆ, ਸਟੇਜ ਤੇ ਮਾਸਕ ਬਣਾਇਆ ਹੋਇਆ, ਉਹ ਪਹਿਨਦੇ ਆ ਔਰ ਨਕਲੀ ramrahim ਬਣ ਕੇ ਜੋ ਸਾਡੇ ਗੁਰੂ ਪਿਤਾ ਜੀ, ਅਸਲੀ ਗੁਰੂ ਪਿਤਾ ਜੀ ਦੀ ਸੋਚ ਸੀ, ਉਹਨੂੰ ਉਹ ਖਤਮ ਕਰ ਰਹੇ ਆ, ਕਿਉਂਕਿ ਉਹਨਾਂ ਦੀ ਸੋਚ ਸੀ ਇਨਸਾਨੀਅਤ ਸਾਡਾ ਧਰਮ ਹੈ ਤੇ ਇਨਸਾਨ ਅਸੀਂ ਸਾਰੇ ਹੈਗੇ, ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨਬੋ, ਜਿਸ ਨੂੰ ਲੈ ਕੇ ਦੋ ਹਜ਼ਾਰ ਸੱਤ ਦੇ ਵਿੱਚ ਉਹਨਾਂ ਨੇ ਜਾਮ ਪਿਲਾਇਆ, ਉਹ ਜਾਮ ਵੀ ਉਸ ਨਕਲੀ ਬਹਿਰੂਪੀਏ ਨੇ ਬੰਦ ਕਰ ਦਿੱਤਾ। ਇਸੇ ਕਰਕੇ ਕਿਉਂਕਿ ਜਿਹੜੀਆਂ ਸਾਡੀਆਂ ਸਰਕਾਰਾਂ ਉਹ ਨਹੀਂ ਚਾਹੁੰਦੀਆਂ ਵੀ ਜਾਤ ਪਾਤ ਤੇ ਧਰਮ ਦੇ ਝਗੜੇ ਖਤਮ ਹੋਣ, ਜਦੋਂ ਕਿ ਜੋ ਇਹਨਾਂ ਦਾ ਜਾਮੇ ਇਨਸਾਨ ਸੀ ਉਹਨਾਂ ਨੇ ਇਨਸਾਨ ਬਣਾਤਾ ਸੀ। ਉਹਨਾਂ ਨੇ ਇਹੀ ਕਿਹਾ ਸੀ ਕਿ ਅਸੀਂ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਉਹਨਾਂ ਨੇ ਦੋ ਹਜ਼ਾਰ ਸੱਤ 'ਚ ਇਹੀ ਹੋਕਾ ਦਿੱਤਾ ਸੀ ਕਿ ਅਸੀਂ ਸਾਰੇ ਇੱਕ ਹਾਂ, ਸਾਡਾ ਪਰਮਾਤਮਾ ਇੱਕ ਹੈ, ਅਸੀਂ ਇਨਸਾਨ ਹੈ। ਸਿਰਫ ਇਸੇ ਕਰਕੇ ਉਹਨਾਂ ਨੇ ਇਨਸਾਨ ਨਾਮ ਦਿੱਤਾ ਸੀ। ਪਰ ਮੌਕੇ ਦੀਆਂ ਸਰਕਾਰਾਂ ਨੂੰ ਨਹੀਂ ਚੰਗਾ ਲੱਗਦਾ ਸੀ, ਇਸੇ ਕਰਕੇ ਉਹਨਾਂ ਨੂੰ ਬਹੁਤ ਜਲਦੀ ਜੇਲ੍ਹ ਵਿੱਚ ਭੇਜਿਆ ਗਿਆ ਔਰ ਉਸ ਤੋਂ ਬਾਅਦ ਉਹਨਾਂ ਦੀ ਜਗ੍ਹਾ ਤੇ ਨਕਲੀ ਬੰਦਾ ਜੋ ਲਿਆਂਦਾ ਗਿਆ ਉਹ ਬਿਲਕੁਲ ਸਰਕਾਰ ਦੀ ਸੋਚ ਤੇ ਚੱਲ ਰਿਹਾ ਔਰ derasachasauda ਨੂੰ ਇੱਕ ਹਿੰਦੂ ਧਰਮ ਦੇ ਵੱਲ ਧੱਕਿਆ ਜਾ ਰਿਹਾ। ਜਿਹੜੀ ਸਾਧ ਸੰਗਤ ਹੈ ਉਹਨੂੰ ਸਾਰੀ ਨੂੰ ਹਿੰਦੂ ਧਰਮ ਵੱਲ ਧੱਕਿਆ ਜਾ ਰਿਹਾ ਤੇ ਬਹੁਤ ਦੁੱਖ ਦੀ ਗੱਲ ਹੈ, ਇਹ ਨਹੀਂ ਹੋਣਾ ਚਾਹੀਦਾ। ਸਾਡੀ ਮੈਂ ਤਾਂ ਬਾਰ-ਬਾਰ ਇੱਕੋ ਹੀ ਗੱਲ ਸਿਰਫ ਪੰਜਾਬ ਦੇ ਸਿੱਖ ਭਾਈਚਾਰੇ ਨੂੰ ਖਾਸ ਕਰਕੇ ਅਪੀਲ ਕਰੂੰਗੀ ਕਿ ਤੁਸੀਂ ਹੁਣ ਜਾਗੋ ਤੇ ਇਹਨਾਂ ਲੋਕਾਂ ਦੀਆਂ ਸਾਜ਼ਿਸ਼ਾਂ ਨੂੰ ਸਮਝੋ। ਬਹੁਤ ਬਹੁਤ ਧੰਨਵਾਦ।
Subscribe to One India channel and never miss an update.